A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਕਿਸਾਨ ਜਥੇਬੰਦੀਆਂ ਦੇ ਵੱਲੋਂ ਜੋ ਕਾਲ ਦਿੱਤੀ ਗਈ ਸੀ 30 ਦਸੰਬਰ ਦੇ ਪੰਜਾਬ ਬੰਦ ਦੀ, ਸੋ ਅੱਜ 30 ਦਸੰਬਰ ਨੂੰ ਪੰਜਾਬ ਪੂਰਾ ਬੰਦ ਹੈ। ਤੁਸੀਂ ਪਿੱਛੇ ਵੀ ਇਹ ਦੇਖ ਸਕਦੇ ਹੋ ਕਿ ਕੁਰਾਲੀ ਸ਼ਹਿਰ ਦਾ ਪੂਰਾ ਬਾਜ਼ਾਰ ਬੰਦ ਹੈ। ਸੋ ਕੁਰਾਲੀ ਸ਼ਹਿਰ ਦੇ ਵਿੱਚ ਜੋ ਧਰਨਾ ਲੱਗਿਆ ਹੋਇਆ ਹੈ ਕਿਸਾਨਾਂ ਦੇ ਵੱਲੋਂ ਬੱਸ ਸਟੈਂਡ ਲਾਈਟਾਂ ਤੇ, ਉੱਥੇ ਚੱਲਦੇ ਹਾਂ ਤੇ ਤੁਹਾਨੂੰ ਇਹ ਗੱਲਬਾਤ ਵੀ ਕਰਾਉਂਦੇ ਹਾਂ ਅਤੇ ਪੂਰੀ ਜਾਣਕਾਰੀ ਵੀ ਦਿਖਾਉਂਦੇ ਹਾਂ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਧੱਕਾਸ਼ਾਹੀ ਨਹੀਂ ਚਲੇਗੀ! ਧੱਕਾਸ਼ਾਹੀ ਨਹੀਂ ਚਲੇਗੀ! ਇੱਥੋਂ ਦਾ ਪ੍ਰਸ਼ਾਸਨ ਮੁਰਦਾਬਾਦ! ਇੱਥੋਂ ਦਾ ਪ੍ਰਸ਼ਾਸਨ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਨਰਿੰਦਰ ਮੋਦੀ ਮੁਰਦਾਬਾਦ! ਨਰਿੰਦਰ ਮੋਦੀ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਕਿਸਾਨ ਯੂਨੀਅਨ ਜਿੰਦਾਬਾਦ! ਕਿਸਾਨ ਯੂਨੀਅਨ ਜਿੰਦਾਬਾਦ! ਡੱਲੇਵਾਲ ਜਿੰਦਾਬਾਦ! ਡੱਲੇਵਾਲ ਜਿੰਦਾਬਾਦ! ਡੱਲੇਵਾਲ ਜਿੰਦਾਬਾਦ! ਡੱਲੇਵਾਲ ਜਿੰਦਾਬਾਦ! ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਸੈਂਟਰ ਸਰਕਾਰ ਮੁਰਦਾਬਾਦ! ਸੈਂਟਰ ਸਰਕਾਰ ਮੁਰਦਾਬਾਦ!
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ!
ਸਮਰਥਨ ਅੱਜ ਮਿਲਿਆ ਹੈ ਕਿਸਾਨਾਂ ਵੱਲੋਂ ਜਿਹੜਾ ਅੱਜ ਦਾ ਇਹ ਬੰਦ ਦੀ ਕਾਲ ਦਿੱਤੀ ਗਈ ਸੀ ਪੰਜਾਬ ਦੀ।
ਇਹ ਜੀ ਆਪਣਾ ਦੇਖੋ ਜੀ, ਬਹੁਤ ਜ਼ਿਆਦਾ ਆਪਣਾ ਇਕੱਠ ਹੋਇਆ ਵੀ ਦੋਏ ਪਾਸੇ ਸਾਡਾ ਜੀ ਬਰੌਦੀ ਟੋਲ ਪਲਾਜ਼ੇ ਤੇ ਵੀ ਸਾਡਾ ਉਧਰ ਹੈ ਜੀ ਸ਼ੇਰੇ ਪੰਜਾਬ ਦਾ, ਤੇ ਇੱਥੇ ਕੁਰਾਲੀ 'ਚ ਸਾਡਾ ਜੀ ਮੇਨ ਹੈਡਲਾਈਟਾਂ ਤੇ। ਤੇ ਬਹੁਤ ਸੋਹਣੇ ਜਾਣੀ ਕਿ ਇੱਥੇ ਸ਼ਾਂਤੀਪੂਰਵਕ ਚੱਲ ਰਿਹਾ, ਕਿਸੇ ਨੂੰ ਤੰਗੀ ਨਹੀਂ ਦੇ ਰਹੀ। ਐਂਬੂਲੈਂਸ ਲੰਘ ਰਹੀਆਂ, ਏਅਰਪੋਰਟ ਵਾਲੀ ਬੰਦੇ ਜਾ ਰਹੇ, ਕਿਸੇ ਨੂੰ ਪ੍ਰੋਬਲਮ ਨਹੀਂ ਜੀ। ਅਸੀਂ ਸਿਰਫ ਆਪਣਾ ਜਿਹੜਾ ਸਾਡਾ ਬੁੱਢਾ ਜਰਨੈਲ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਅੱਜ 35ਵਾਂ ਦਿਨ ਹੋ ਗਿਆ, ਉਹਨਾਂ ਦੀ ਕਾਲ ਤੇ ਅਸੀਂ ਇੱਥੇ ਇਕੱਤਰ ਹੋਏ ਹਾਂ। ਇਸ ਕਰਕੇ ਜੀ ਅਸੀਂ ਆਪਣਾ ਬੰਦ ਦਾ ਸੱਦਾ ਦਾ ਅਸੀਂ ਕੁਰਾਲੀ ਬੈਠੇ ਹਾਂ ਜੀ ਆਪਣਾ।
ਮੰਗਾਂ ਦੀ ਗੱਲ ਕਰੀਏ, ਕਿਹੜੀਆਂ ਮੰਗਾਂ ਨੂੰ ਲੈ ਕੇ ਜਿਹੜਾ ਇਹ ਬੰਦ ਦੀ ਕਾਲ ਦਿੱਤੀ ਗਈ ਸੀ?
ਮੰਗ ਤਾਂ ਸਾਡੀ ਮੇਨ ਜੀ ਐਮਐਸਪੀ ਦੀ ਗਾਰੰਟੀ ਹੈ ਜੀ। ਉਹ ਐਮਐਸਪੀ ਦੀ ਗਾਰੰਟੀ ਹਾਂ ਕਰਕੇ ਬਾਅਦ ਚ ਮੁੱਕਰ ਗਏ ਜੀ ਉਹ, ਉਹਦੇ ਕਰਕੇ ਜੀ ਸਾਡਾ ਜੀ ਧਰਨਾ ਪ੍ਰਦਰਸ਼ਨ ਚੱਲ ਰਿਹਾ 35 ਦਿਨ ਤੇ ਜੀ। ਬੁੱਢਾ ਜਰਨੈਲ ਜੀ ਆਪਣੇ ਭੁੱਖ ਹੜਤਾਲ ਤੇ ਬੈਠੇ ਆ ਜੀ।
ਲੱਗਦਾ ਹੈ ਕਿ ਇੱਕ ਦਿਨ ਦੇ ਬੰਦ ਨਾਲ ਤੁਹਾਡੀਆਂ ਮੰਗਾਂ ਦਾ ਜਿਹੜਾ ਪੂਰਤੀ ਹੋਏਗੀ, ਮੰਗਾਂ ਮੰਨੇਗੀ ਸਰਕਾਰ?
ਇੱਕ ਦਿਨ ਨਾਲ ਤਾਂ ਵੈਸੇ ਆ ਜੀ ਥੋੜ੍ਹਾ ਜਿਹਾ ਸੰਗਤ ਦੇ ਵਿੱਚ ਉਤਸ਼ਾਹ ਆ ਜਾਂਦਾ ਜੀ, ਨਹੀਂ ਵੀ ਥੋੜ੍ਹਾ ਜਿਹਾ ਠੰਡਾ ਹੋ ਜਾਂਦਾ ਕੰਮ ਜੀ। ਉਹਦੇ ਕਰਕੇ ਜੀ ਇਹ ਬੰਦ ਦਾ ਸੱਦਾ ਤਾ ਜੀ। ਥੋੜ੍ਹਾ ਜਿਹਾ ਇਹ ਮਾੜਾ ਸਰਕਾਰ ਗੌਰਮੈਂਟ ਨੂੰ ਹਲੂਣਾ ਦੇਣੇ ਖਾਤਰ ਇੱਕ ਦਿਨ ਦਾ ਬੰਦ ਦਾ ਸੱਦਾ ਜੀ।
ਲੋਕ ਕਹਿੰਦੇ ਆ ਕਿਸਾਨ ਬਾਰ-ਬਾਰ ਰੋਡ ਜਾਮ ਕਰਕੇ ਬੈਠ ਜਾਂਦੇ, ਸਾਨੂੰ ਬੜੀ ਪਰੇਸ਼ਾਨੀ ਹੈ, ਵੀ ਕਿਸਾਨਾਂ ਨੂੰ ਇਸ ਦਾ ਕੋਈ ਬਦਲ ਲੱਭਣਾ ਚਾਹੀਦਾ।
ਕਿਸਾਨਾਂ ਦਾ ਦੇਖੋ ਜੀ ਦਿਮਾਗ ਤਾਂ ਖਰਾਬ ਨਹੀਂ ਜਿਹੜੇ ਜੀ ਇਦਾਂ ਬੈਠੂਗੇ ਜੀ। ਜੇ ਕੋਈ ਸਾਨੂੰ ਪ੍ਰੋਬਲਮ ਹੈ ਤਾਂ ਆ ਕੇ ਅਸੀਂ ਉਰੇ ਬਾਰ-ਬਾਰ ਬੈਠ ਰਹੇ ਹਾਂ ਜੀ। ਜੇ ਸਾਡੀ ਐਮਐਸਪੀ ਦੀ ਗਾਰੰਟੀ, ਹੁਣ ਮੋਦੀ ਆ ਜੀ, ਮੋਦੀ ਨੇ ਤੁਸੀਂ ਪਹਿਲੀਆਂ ਸਪੀਚਾਂ ਕੱਢ ਕੇ ਦੇਖੋ, ਸਵਾਮੀਨਾਥਨ ਰਿਪੋਰਟ ਦੇ ਉੱਪਰ ਹੀ ਉਹਨਾਂ ਨੇ ਸਰਕਾਰ ਬਣਾਈ ਹੈ। ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰੂੰਗੇ, ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰੂੰਗੇ। ਮੌਕੇ ਤੇ ਆ ਕੇ ਸਵਾਮੀਨਾਥਨ ਦੀ ਰਿਪੋਰਟ, ਐਮਐਸਪੀ ਕੋਈ ਨਹੀਂ, ਉਹਨਾਂ ਨੇ ਕੋਈ ਚੀਜ਼ ਦੀ ਗਾਰੰਟੀ ਨਹੀਂ।
ਠੀਕ ਹੈ ਜੀ।
ਪ੍ਰਸ਼ਾਸਨ ਵੱਲੋਂ ਕਿੱਦਾਂ ਦਾ ਤੁਹਾਨੂੰ ਸਹਿਯੋਗ ਦਿੱਤਾ?
ਪ੍ਰਸ਼ਾਸਨ ਵੱਲੋਂ ਸਾਨੂੰ ਕੋਈ ਪ੍ਰੋਬਲਮ ਨਹੀਂ ਜੀ। ਸਾਡੇ ਆਪਣਾ ਜੀ ਇੱਥੇ ਬੈਠੇ ਆ ਜੀ ਕਰਮਚਾਰੀ ਵੀ ਨਾਲ ਜੀ ਸਾਡੇ, ਕੋਈ ਉਹਨਾਂ ਨੂੰ ਸਾਨੂੰ ਤੰਗੀ ਨਹੀਂ। ਸਾਨੂੰ ਕਿਹਾ ਜੀ ਤੁਸੀਂ ਸ਼ਾਂਤੀਪੂਰਵਕ ਇੱਥੇ ਬੈਠੋ, ਕੋਈ ਪ੍ਰੋਬਲਮ ਨਹੀਂ ਜੀ।
ਕਿਹੜੀ ਕਿਹੜੀਆਂ ਜਥੇਬੰਦੀਆਂ ਪਹੁੰਚੀਆਂ ਏ?
ਸਾਡੀ ਜੀ ਮੇਨ ਪੰਜਾਬ ਇੱਥੇ ਜੀ ਸ਼ੇਰੇ ਪੰਜਾਬ ਜਥੇਬੰਦੀ ਹੈ ਜੀ ਸਾਡੇ ਏਰੀਆ ਦੀ।
ਬਾਕੀ ਇਲਾਕੇ ਦਾ
ਬਾਕੀ ਇਲਾਕੇ ਦਾ ਸਹਿਯੋਗ ਬਹੁਤ ਹੈ ਜੀ। ਬਾਕੀ ਸਾਡੇ ਨਾਲ ਜੀ ਮੁਲਾਜ਼ਮਾਂ ਦਾ ਬਹੁਤ ਸਾਡੇ ਨਾਲ ਪਿਆਰ ਹੈ ਜੀ। ਸਾਡੇ ਨਾਲ ਪ੍ਰਸ਼ਾਦਾ ਛਕ ਰਹੇ ਬੈਠੇ, ਦੁਕਾਨਦਾਰ ਵੀ ਤਕਰੀਬਨ ਬੰਦ ਹੈ ਜੀ।
ਕਾਫੀ ਗੱਡੀਆਂ ਦੇਖ ਰਹੇ ਹਾਂ ਸਵੇਰ ਦੀਆਂ, ਕੱਢ ਵੀ ਰਹੇ ਹੋ ਤੁਸੀਂ।
ਕੱਢ ਜੀ ਜਿਹੜਾ ਜੀ ਐਂਬੂਲੈਂਸ ਹੈ ਜੀ, ਇਹ ਆਪਣਾ ਪੀਜੀਆਈ ਦੀ ਓਪੀਡੀ ਦੀ ਪਰਚੀ ਜਿਹਦੇ ਕੋਲ ਮਰੀਜ਼ ਦਵਾਈ ਲੈਣ ਜਾਂਦੇ, ਉਹਨਾਂ ਨੂੰ ਵੀ ਕੱਢ ਰਹੇ ਆ ਜੀ ਤੇ ਏਅਰਪੋਰਟ ਨੂੰ ਵੀ ਕੱਢ ਰਹੇ ਆ।
ਲੋਕਾਂ ਨਾਲ ਵੀ ਗੱਲਬਾਤ ਹੋਈ, ਲੋਕ ਕੀ ਕਹਿ ਰਹੇ ਆ ਜੀ?
ਲੋਕ ਸਾਨੂੰ ਸਾਡੇ ਨਾਲ ਪੂਰਾ ਜੀ ਉਹ ਸਮਰਥਨ ਹੈ ਸਾਡੇ ਦਾ, ਸਹਿਯੋਗ ਦੇ ਰਹੇ ਆ ਜੀ। ਹਾਂ ਜੀ।
ਠੀਕ ਹੈ, ਧੰਨਵਾਦ। ਕੀ ਕਹੋਗੇ ਸਰ, ਅੱਜ ਜਿਹੜਾ ਇਹ ਧਰਨਾ ਪ੍ਰਦਰਸ਼ਨ ਚੱਲ ਰਿਹਾ, ਕਿਹੋ ਜਿਹਾ ਲੋਕਾਂ ਵੱਲੋਂ ਸਮਰਥਨ?
ਲੋਕ ਨਹੀਂ ਜੀ ਧਰਨਾ ਪ੍ਰਦਰਸ਼ਨ ਕਰਨੇ ਨੂੰ, ਲੋਕਾਂ ਨੂੰ ਮਜਬੂਰ ਕਰ ਰਹੀ ਹੈ ਗੌਰਮੈਂਟ। ਲੋਕਾਂ ਦਾ ਨਹੀਂ ਦਿਲ ਕਰਦਾ ਵੀ ਅਸੀਂ ਧਰਨਾ ਪ੍ਰਦਰਸ਼ਨ ਕਰੀਏ, ਜਾਂ ਕੋਈ ਮੰਗਾਂ ਮੰਗ ਕੇ ਮੁੱਕਰ ਗਏ, ਕੋਈ ਦੇਣਾ ਨਹੀਂ ਲੈਣਾ ਨਹੀਂ, ਗੱਲਾਂ ਬਾਤਾਂ ਨਾਲ ਸਾਲ ਨਾਲ ਲੋਕਾਂ ਨੇ ਤਾਂ ਮਜਬੂਰ ਹੋ ਕੇ ਸੜਕਾਂ 'ਤੇ ਉਤਰਨਾ ਹੀ ਹੈ। ਅੱਜ ਇੱਕ ਦਿਨ ਦਾ ਬੰਦ ਹੈ, ਫਿਰ ਪਤਾ ਨਹੀਂ ਕਹਿ ਦਿੰਦਾ ਹੋਣਾ ਜੇ ਇਹੀ ਲੱਛਣ ਰਹੇ।
ਲੱਗਦਾ ਹੈ ਕਿ ਸਰਕਾਰ ਉੱਤੇ ਅਸਰ ਹੋਵੇਗਾ?
ਅਸਰ ਹੋਊਗਾ ਨਹੀਂ ਹੋਊਗਾ, ਫਿਰ ਲੋਕਾਂ ਨੂੰ ਕਰਾਉਣਾ ਵੀ ਆਉਂਦਾ। ਜੇ ਅਸਰ ਨਹੀਂ ਕਰੂਗੀ ਫਿਰ ਲੋਕ ਹੋਰ ਕੋਈ ਸਖਤ ਵਰਤੂਗੇ, ਕਾਰਵਾਈ ਕਰੂਗੇ। ਇਹ ਤਾਂ ਹੁਣ ਗੌਰਮੈਂਟ ਨੂੰ ਵੀ ਸੋਚਣਾ ਚਾਹੀਦਾ ਨਾ ਵੀ ਜਿਹੜੀਆਂ ਮੰਗਾਂ ਮੰਨੀਆਂ ਉਹ ਤਾਂ ਪੂਰੀਆਂ ਕਰੋ। ਹੁਣ ਡੱਲੇਵਾਲ ਸਾਹਿਬ ਨੂੰ 35 ਦਿਨ ਹੋ ਗਏ ਮਰਨ ਵਰਤ ਤੇ ਬੈਠੇ ਨੂੰ, ਕੋਈ ਗਿਆ ਉੱਥੇ? ਸਰਕਾਰੀ ਨੁਮਾਇੰਦਾ ਕਿਸੇ ਦੇ ਕੰਨ ਪਰ ਜੂੰ ਨਹੀਂ ਸਰਕੀ ਵੀ ਉਹਨਾਂ ਨਾਲ ਗੱਲਬਾਤ ਕਰੀਏ ਜਾਂ ਕਰੀਏ। ਲੋਕ ਤਾਂ ਸਹਿਯੋਗ ਦੇ ਰਹੇ ਪੂਰਾ ਸਾਨੂੰ।
ਹਾਂ। ਜੇਕਰ ਐਮਐਸਪੀ ਜੇ ਪੂਰੀ ਹੁੰਦੀ ਹੈ ਮੰਗ, ਕਿਆ ਕਿਸਾਨ ਦੀ ਜਿਹੜੀ ਹਾਲਤ ਸੁਧਰੇਗੀ ਉਸ ਦੇ ਨਾਲ?
ਬਿਲਕੁਲ ਸੁਧਰੂਗੀ ਜੀ।
ਜੀ।
ਬਿਲਕੁਲ ਸੁਧਰੂਗੀ। ਕਿੱਥੇ ਤੇ ਕਿੱਥੇ ਉਹ ਸਾਡੀ ਕਣਕ ਸਾਤੇ ਹੀ 20 ਰੁਪਏ ਲੈ ਕੇ ਬਾਈ, ਸਾਨੂੰ ਇਹ ਆਟਾ 40 ਰੁਪਏ ਨੂੰ ਮਿਲਦਾ। ਜੇ ਅਸੀਂ ਮੁੱਲ ਲੈਣਾ 40 ਨੂੰ ਹੀ ਮਿਲਦਾ ਆਪਾਂ ਨੂੰ। ਹਾਂ, ਬਿਜਲੀ ਸਾਡੀ ਤਾਂ ਪੱਟੀ ਮੇ ਸੇ ਕਰੀ ਵੀ ਦਾਲਾਂ ਸਾਤੇ 50 ਰੁਪਏ ਨੂੰ ਲੈਣੀ, 120 ਨੂੰ ਮਿਲਦੀ ਹੁਣ ਸਾਨੂੰ। ਉਹ ਤਾਂ ਗਵਰਨਮੈਂਟ ਨੂੰ ਸੋਚਣਾ ਚਾਹੀਦਾ ਨਾ, ਸਾਨੂੰ ਇਹ ਰਜਾ ਮੈਂ ਰੱਜੇ ਵੇ ਨੂੰ ਕਾਹਨੂੰ ਰਜਾਉਂਦੇ ਕਹਾਂ।
ਗੌਰਮੈਂਟ ਹੈ ਜੀ, ਦੇਖੋ 2014 ਚ ਜਦੋਂ ਮੋਦੀ ਸਾਹਿਬ ਆਏ ਸੀ, ਉਦੋਂ ਉਹਨਾਂ ਨੇ ਕਿਹਾ ਸੀ ਵੀ ਮੈਂ ਸਵਾਮੀਨਾਥਨ ਰਿਪੋਰਟ ਲਾਗੂ ਕਰੂੰਗਾ। ਸਭ ਤੋਂ ਮੇਨ ਏਜੰਡਾ ਸੀ ਉਹਨਾਂ ਦਾ। ਤੇ ਉਹ ਤੋਂ ਬਾਅਦ 2018-19 ਦੇ ਵਿੱਚ ਉਹ ਕਹਿੰਦੇ ਸੀ ਮੈਂ ਜ਼ਿਮੀਂਦਾਰਾਂ ਦੀ ਆਮਦਨ ਦੁੱਗਣੀ ਕਰੂੰਗਾ। ਦੁੱਗਣੀ ਕੀ ਕਰਨੀ ਸੀ ਉਹਨਾਂ ਨੇ ਸਾਡੇ ਤੇ? ਇੱਕ ਤਾਂ ਜਦੋਂ ਮਤਲਬ ਪੈਂਡੇਮਿਕ ਚੱਲ ਰਿਹਾ ਸੀ ਕੋਵਿਡ ਦਾ, ਉਦੋਂ ਹਿੰਦੁਸਤਾਨ ਸਰਕਾਰ ਨੂੰ ਜਾਂ ਪੰਜਾਬ ਗੌਰਮੈਂਟ ਨੂੰ ਬਚਾਉਣ ਵਾਲਾ ਸਿਰਫ ਇੱਕ ਜ਼ਿਮੀਂਦਾਰ ਸੀ, ਜਿਹੜਾ ਕਿ ਬਾਹਰ ਬਿਮਾਰੀ ਦੀ ਪਰਵਾਹ ਕਰੇ ਬਿਨਾਂ ਆਪਣੀ ਕਣਕ ਦੀ ਫਸਲ ਅੱਗੇ ਵੇਚੀ ਤਾਂ ਕਿ ਮਾਰਕੀਟ 'ਚ ਸਾਰਾ ਕੁਝ ਚੱਲਦਾ ਰਹੇ।
ਜੀ।
ਜ਼ਿਮੀਂਦਾਰਾਂ ਦੇ ਸਿਰ ਤੇ ਜੋ ਵੀ ਹੈ, ਜਿੰਨੀ ਮਾਰਕੀਟ ਹੈ, ਉਹ ਸਾਰੀ ਜ਼ਿਮੀਂਦਾਰਾਂ ਦੇ ਸਿਰ ਤੇ ਚੱਲਦੀ ਹੈ।
ਜੀ।
ਖਾਣ ਪੀਣ ਦੀ ਮਾਰਕੀਟ ਹੈ ਜੋ। ਤੇ ਉਹ ਉਸ ਤੋਂ ਬਾਅਦ ਇਹਨਾਂ ਨੇ ਕੀ ਕੀਤਾ, ਸਾਡੇ ਤੇ ਕਾਲੇ ਕਾਨੂੰਨ ਬਣਾ ਕੇ ਸਾਡੇ ਤੋਂ ਇੱਕ ਤਰ੍ਹਾਂ ਖੇਤੀ ਖੋਹਣ ਦੀ ਬੜੀ ਤਗੜੀ ਕੋਸ਼ਿਸ਼ ਕੀਤੀ ਕਿ ਕਾਰਪੋਰੇਟਾਂ ਦੇ ਹੱਥ 'ਚ ਸਾਰਾ ਕੁਝ ਲਿਆਤਾ ਜਾਵੇ।
ਉਸ ਤੋਂ ਬਾਅਦ ਜਦੋਂ 700 ਬੰਦਾ ਸਾਡਾ ਸ਼ਹੀਦ ਹੋ ਗਿਆ, 1.5-2 ਸਾਲ ਅਸੀਂ ਬੈਠੇ ਰਹੇ, ਉਹੀ ਚੀਜ਼ਾਂ ਅਸੀਂ ਦੁਬਾਰਾ ਯਾਦ ਕਰਾਈਆਂ, ਸਾਡੇ ਨਾਲ ਫੇਰ ਵਾਅਦਾ ਕੀਤਾ ਗਿਆ ਤੇ ਫਿਰ ਉਹ ਹੁਣ ਵਾਅਦਾ ਖਿਲਾਫੀ ਵੀ ਕੀਤੀ ਗਈ। ਪਲੱਸ ਇੱਕ ਹੋਰ ਹੈ ਕਿ ਜਿੱਦਾਂ GST ਲਾਗੂ ਕੀਤਾ ਇਹਨਾਂ ਨੇ, ਉਸੇ ਤਰ੍ਹਾਂ ਉਹੀ ਖੇਤੀ ਕਾਨੂੰਨ ਕਾਪੀ ਕਰ ਰਹੇ।
ਤੁਹਾਡੀ ਗੱਲ ਲੋਕ ਕਹਿ ਰਹੇ ਆ ਕਿ ਜੇਕਰ ਉਸੇ ਟਾਈਮ ਜਿਹੜਾ ਇਹ ਸੰਘਰਸ਼ ਚੱਲਦਾ ਰਹਿੰਦਾ ਤਾਂ ਹੋ ਸਕਦਾ MSP ਦੀ ਜਿਹੜੀ ਮੰਗ ਪੂਰੀ ਹੋ ਜਾਂਦੀ, ਉਸ ਟਾਈਮ ਨਾ ਉੱਠਦੇ। 700 750 ਦੇ ਕਰੀਬ ਕਿਸਾਨ ਸ਼ਹਾਦਤ ਪਾ ਗਏ ਆ ਤੇ ਹੁਣ ਜਿਹੜੀ ਮੰਗ ਉੱਥੇ ਦੀ ਉੱਥੇ ਹੀ ਖੜੀ ਹੈ, ਉਹਨੂੰ ਨਵੇਂ ਸਿਰੇ ਤੋਂ ਫੇਰ ਉੱਥੇ ਤੋਂ ਸ਼ੁਰੂ ਕਰਨਾ ਪੈਣਾ ਜੀ।
ਖੜੀ ਤਾਂ ਹੈ ਜੀ। ਦੇਖੋ, ਮੇਨ ਪ੍ਰੋਬਲਮ ਸਾਡੇ 'ਚ ਇਹ ਹੈ ਵੀ ਅਸੀਂ ਬੜੇ ਖੁੱਲ ਦਿਲ ਇਨਸਾਨ ਹੈ, ਜੋ ਵੀ ਪੰਜਾਬੀ ਆ, ਹਰਿਆਣਾ 'ਚ ਵੀ ਕੁਝ ਭਾਈਚਾਰਾ ਹੈ, ਇਹ ਬੜੀ ਛੇਤੀ ਮੰਨ ਜਾਂਦੇ ਨੇ, ਬੜੇ ਭੋਲੇ ਭਾਲੇ ਨੇ, ਇਹ ਬੜੀ ਛੇਤੀ ਭਰੋਸਾ ਕਰ ਲੈਂਦੇ ਨੇ।
ਭਰੋਸਾ ਕਰ ਲਿਆ।
ਤੁਸੀਂ ਯਾਦ ਕੀਤਾ ਹੋਣਾ, ਹੁਣ ਸ਼ਹੀਦੀ ਦਿਹਾੜੇ ਚੱਲਦੇ ਆ, ਗੁਰੂ ਸਾਹਿਬ ਨੂੰ ਵੀ ਸਿੰਘਾਂ ਨੇ ਜਦੋਂ ਬੇਨਤੀ ਕੀਤੀ ਸੀ ਵੀ ਹੁਣ ਕਸਮਾਂ ਖਾਂਦੇ ਨੇ ਇਹ, ਤਾਂ ਆਪਾਂ ਨੂੰ ਮੰਨ ਲੈਣਾ ਚਾਹੀਦਾ, ਬਟ ਬਾਅਦ 'ਚ ਉਸ ਤੋਂ ਬਾਅਦ ਤੁਸੀਂ ਦੇਖਿਆ ਕੀ ਹੋਇਆ।
ਨਹੀਂ, ਫਿਰ ਜੇ ਕੱਲ ਨੂੰ ਉਹ ਮੰਨਣਗੇ, ਕਸਮਾਂ ਖਾਣਗੇ ਤੁਹਾਡੇ ਕਹੇ ਅਨੁਸਾਰ, ਫੇਰ ਕੀ ਭਰੋਸਾ ਕਰੋਗੇ ਜਾਂ ਫਿਰ?
ਨਹੀਂ ਨਹੀਂ, ਹੁਣ ਵਾਲਾ ਕੰਮ ਕਿਹੜਾ
ਨਹੀਂ, ਹੁਣ ਭਰੋਸੇ ਵਾਲਾ ਕੰਮ ਨਹੀਂ ਜੀ, ਹੁਣ ਤਾਂ ਜਦੋਂ
ਨਹੀਂ, ਗੱਲ ਤਾਂ ਸਰਕਾਰ ਦੇ ਭਰੋਸੇ ਤੋਂ ਬਾਅਦ ਹੀ ਖਤਮ ਹੋਣੀ ਹੈ ਨਾ।
ਜੀ, ਸਰਕਾਰ ਨੇ ਭਰੋਸਾ ਦਿੱਤਾ ਸੀ, ਪਰ ਹੁਣ ਅਸੀਂ ਅਟਲ ਵਿਸ਼ਵਾਸ ਕਰ ਲਿਆ ਵੀ ਜਦੋਂ ਤੱਕ ਸੈਂਟਰ ਗਵਰਨਮੈਂਟ ਦੋਵੇਂ ਸਦਨਾਂ 'ਚ ਬਿੱਲ ਪਾਸ ਕਰਕੇ ਉਸ ਤੋਂ ਬਾਅਦ ਰਾਸ਼ਟਰਪਤੀ ਦੇ ਸਾਈਨ ਕਰਵਾ ਕੇ, ਅਸੈਂਟ ਲੈ ਕੇ, ਕਾਨੂੰਨੀ ਤੌਰ ਤੇ ਜਦੋਂ ਤੱਕ ਪੂਰੀ ਕਾਰਵਾਈ ਨਹੀਂ ਹੋਏਗੀ, ਉਦੋਂ ਤੱਕ ਅਸੀਂ ਨਹੀਂ ਪਿੱਛੇ ਹਟਾਂਗੇ।
ਮਤਲਬ ਕਾਨੂੰਨੀ ਤੌਰ ਤੇ ਜਦੋਂ ਤੱਕ ਨਹੀਂ ਹੁੰਦਾ, ਉਦੋਂ ਤੱਕ।
ਤੇ ਸਾਡੇ ਬਾਪੂ ਜੀ ਹਲੇ ਬੈਠੇ ਨੇ ਮਰਨ ਵਰਤ ਤੇ, ਡੱਲੇਵਾਲ ਸਾਹਿਬ, ਅਸੀਂ ਕੋਈ ਝਿਜਕ ਨਹੀਂ ਕਰਾਂਗੇ। ਜੇ ਉਹਨਾਂ ਦੀ ਸ਼ਹਾਦਤ ਹੁੰਦੀ ਹੈ, ਉਹ ਸ਼ਹਾਦਤ ਬਹੁਤ ਵੱਡੀ ਸ਼ਹਾਦਤ ਹੈ ਤੇ ਅਸੀਂ ਖੁਦ ਸ਼ਹੀਦੀਆਂ ਦੇਣ ਲਈ ਅੱਗੇ ਵਧਾਂਗੇ।
ਲੱਗਦਾ ਨਹੀਂ ਕਿ ਉਹਨਾਂ ਨੂੰ ਮਨਾਉਣਾ ਚਾਹੀਦਾ ਵੀ ਅਜਿਹਾ? ਦੇਖੋ, ਆਗੂ ਪਹਿਲਾਂ ਹੀ ਜੇ ਗੱਲ ਕਰਦੇ ਆ ਵੀ ਆਗੂ ਰਹਿਤ ਆਪਾਂ ਹੋ ਰਹੇ ਆ, ਜੇ ਅੱਜ ਇੱਕ ਆਗੂ ਹੋਰ ਜਾਂਦਾ ਏ ਤਾਂ ਅਜਿਹਾ ਆਗੂ ਪੈਦਾ ਕਰਨਾ ਕਹਿੰਦੇ ਸਦੀਆਂ ਲੱਗ ਜਾਂਦੀਆਂ ਇੱਕ ਆਗੂ ਨੂੰ ਪੈਦਾ ਕਰਨ ਦੇ ਵਿੱਚ।
ਜੀ, ਆਗੂ ਜਿਹੜੀ ਮੇਨ ਪ੍ਰੋਬਲਮ ਸਾਡੇ 'ਚ ਆਈ, ਉਹ ਆਗੂ ਬਿਨਾਂ ਹੀ ਆਈ। ਪਹਿਲਾਂ ਵੀ ਸਾਡੇ 31 32 ਜਥੇਬੰਦੀਆਂ ਸੀ, ਇਹ ਆਪਸ 'ਚ ਕੁਝ ਬੰਦਿਆਂ ਨੂੰ ਇਹ ਸੀ ਵੀ ਜਥੇਬੰਦੀਆਂ ਦੇ ਨੁਮਾਇੰਦਿਆਂ ਨੂੰ ਵੀ ਅਸੀਂ ਤਾਂ ਜਾ ਕੇ ਪੰਜਾਬ ਦੀ CM seat ਮਿੰਟੋ ਮਿੰਟੀ ਸਾਂਭ ਲੈਣੀ ਹੈ, ਜਿਹਦੀ ਵਜ੍ਹਾ ਕਰਕੇ ਅੱਜ ਅਸੀਂ ਸਰਵਾਈਵ ਕਰ ਰਹੇ ਹਾਂ। ਉਹਨਾਂ ਨੇ ਬੇਸਿਕਲੀ ਕੁਝ ਬੰਦਿਆਂ ਨੇ ਲਾਲਚ ਕੀਤਾ ਕੁਰਸੀ ਵਾਸਤੇ, ਜੋ ਕਿ ਅੱਜ ਸਾਡੇ ਲਈ ਬਹੁਤ ਘਾਤਕ ਸਾਬਤ ਹੋ ਚੁੱਕਾ।
ਮੋੜ ਜਿਹੜਾ ਉਸੇ ਸਟੈਪ ਤੇ ਅਸੀਂ ਆ ਗਏ ਜਿੱਥੋਂ ਸ਼ੁਰੂ ਹੋਈ ਸੀ।
ਜੀ।
ਸੰਘਰਸ਼ ਫੇਰ ਉੱਥੇ ਹੀ ਚੱਲੇਗਾ।
ਸੰਘਰਸ਼ ਚੱਲੇਗਾ ਜੀ। ਤੇ ਹੁਣ ਬੇਸਿਕਲੀ ਆਪਾਂ ਦੇਖ ਹੀ ਰਹੇ ਹਾਂ ਵੀ ਜਿਸ ਹਿਸਾਬ ਨਾਲ ਸਾਡੀ ਲੁੱਟ ਹੋ ਰਹੀ ਹੈ, ਇੱਕ ਤਾਂ ਇਹ MSP ਨਾ ਦੇ ਕੇ ਲੁੱਟ ਹੋ ਰਹੀ ਹੈ। ਇੱਕ ਕਰੀਬ ਪੰਜਾਬ 'ਚ 85 ਲੱਖ ਲੀਟਰ ਦੇ ਆਸ-ਪਾਸ ਦੁੱਧ ਲੱਗਦਾ ਹੈ ਰੋਜ਼ ਦਾ, ਤੇ ਜਦ ਕਿ ਪੰਜਾਬ ਦੀ ਪ੍ਰੋਡਕਸ਼ਨ ਸਿਰਫ 14 ਕੁ ਲੱਖ ਲੀਟਰ ਹੈ ਜਿਹੜੀ ਪਿਓਰ ਦੁੱਧ ਦੀ ਹੈ। ਜਿਹੜਾ ਇਹ ਕਾਲਾ ਬਾਜ਼ਾਰੀ ਹੋ ਰਹੀ ਹੈ, ਕੌਣ ਕਰ ਰਿਹਾ? ਉਸ ਚੀਜ਼ਾਂ ਤਾਂ ਨੱਥ ਪਾਈ ਨਹੀਂ ਜਾ ਰਹੀ, ਵਜਨ ਉਹਨਾਂ ਤੇ ਪਾਇਆ ਜਾ ਰਿਹਾ ਜਿਹੜੇ ਉਹ 14 ਲੱਖ ਲੀਟਰ ਪੂਰੇ ਦਿਨ 'ਚ ਤਿਆਰ ਕਰਦੇ ਨੇ।
ਅੱਜ ਪੰਜਾਬ ਬੰਦ ਦੇ ਸੱਦਾ ਦਿੱਤਾ ਗਿਆ, ਉਸ ਦੇ ਬਾਰੇ ਕੀ ਕਹਿਣਾ ਚਾਹੋਗੇ?
ਅੱਜ ਅਸੀਂ ਕੁਰਾਲੀ ਸ਼ਹਿਰ ਦੇ ਨਾਤੇ ਹੋਣ ਦੇ ਨਾਤੇ ਅਸੀਂ ਕਿਸਾਨਾਂ ਦੇ ਨਾਲ ਆ, ਕਿਉਂਕਿ ਜਿਹੜੀਆਂ ਸਾਡੀਆਂ ਦੁਕਾਨਦਾਰੀਆਂ ਏ ਉਹ ਵੀ ਕਿਸਾਨਾਂ ਦੇ ਨਾਲ ਹੀ ਚੱਲਦੀਆਂ। ਜੇ ਕਿਸਾਨ ਮੰਨ ਲਓ ਵਧੀਆ ਤਰੀਕੇ ਨਾਲ ਜੀਊਗਾ ਤਾਂ ਹੀ ਸਾਡੀਆਂ ਦੁਕਾਨਦਾਰੀਆਂ ਚੱਲੂਗੀਆਂ। ਅਸੀਂ ਕਿਸਾਨਾਂ ਦੇ ਸਮਰਥਨ ਨੂੰ ਪੂਰਾ ਅੱਜ ਕੁਰਾਲੀ ਸ਼ਹਿਰ ਦੇ ਵਿੱਚ ਸਾਨੂੰ ਸਮਰਥਨ ਮਿਲ ਰਿਹਾ ਹੈ। ਸਾਰੀ ਮਾਰਕੀਟਾਂ ਬੰਦ ਆ, ਅਸੀਂ ਕਿਸਾਨਾਂ ਦੇ ਨਾਲ ਆ ਸਾਰੇ।
ਡੱਲੇਵਾਲ ਸਾਹਿਬ ਤਕਰੀਬਨ ਇੱਕ ਮਹੀਨੇ ਤੋਂ ਮਰਨ ਵਰਤ ਤੇ ਬੈਠੇ ਆ, ਭੁੱਖ ਹੜਤਾਲ ਤੇ ਬੈਠੇ ਆ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਡੱਲੇਵਾਲ ਦੀ ਸ਼ਹਾਦਤ ਕੋਈ ਜੇ ਹੋ ਵੀ ਜਾਂਦੀ ਹੈ, ਕੋਈ ਐਸੀ ਨਹੀਂ ਜਾਂਦੀ। ਅਸੀਂ ਵੀ ਸ਼ਹਾਦਤਾਂ ਦੇਣ ਨੂੰ ਤਿਆਰ ਬੈਠੇ ਹਾਂ। ਡੱਲੇਵਾਲ ਨੂੰ ਅਸੀਂ ਪੂਰਾ ਸਮਰਥਨ ਦਵਾਂਗੇ।